ਹੁੰਦੀ ਆ, ਜਿਹੜੀ ਪਹਿਲਾਂ ਕਰੀਬ ਦਸ ਹਜ਼ਾਰ ਦੋ ਸੌ ਡਾਲਰ ਸੀ, ਜਿਹੜੀ ਆਪਾਂ ਛੇ ਲੱਖ ਰੁਪਇਆ ਗਿਣਦੇ ਹੁੰਦੇ ਸੀ ਫੀਸ ਨੂੰ, ਹੁਣ ਉਹ ਵੀਹ ਹਜ਼ਾਰ ਛੇ ਸੌ ਕੁਛ ਡਾਲਰ, ਜਿਵੇਂ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਜਾਂ ਮੰਨ ਕੇ ਚੱਲੋ ਕਿ ਵੀਹ ਹਜ਼ਾਰ ਸੱਤ ਸੌ ਡਾਲਰ, ਆਲਮੋਸਟ ਤੇਰਾਂ ਕੁ ਲੱਖ ਰੁਪਇਆ ਬਣਦਾ ਇੰਡੀਆ ਦਾ, ਜਿਹੜਾ ਮੰਨ ਕੇ ਚੱਲੋ ਛੇ ਲੱਖ ਤੋਂ ਤੇਰਾਂ ਲੱਖ ਹੋ ਗਿਆ। ਬਟ ਪੰਜ ਕੁ ਸਾਲਾਂ ਦੇ ਵਿੱਚ ਨਾ UK ਰੱਜ ਜਾਂਦਾ ਵੀਜ਼ਾ ਦੇ ਕੇ, ਕਿਉਂਕਿ ਕੰਟਰੀ ਬਹੁਤ ਜ਼ਿਆਦਾ ਵੱਡੀ ਨਹੀਂ ਹੈਗੀ ਔਰ ਪੰਜ ਕੁ ਸਾਲ ਜਦੋਂ ਵੀਜ਼ਾ ਕੰਟੀਨਿਊ ਆਉਂਦਾ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਉੱਥੇ ਜਦੋਂ ਜਾਂਦੇ ਆ, ਅਨਇੰਪਲੋਇਮੈਂਟ ਕ੍ਰੀਏਟ ਹੁੰਦੀ ਆ। ਉਸ ਤੋਂ ਬਾਅਦ UK ਗਵਰਨਮੈਂਟ ਜਿਹੜੀ ਆ ਵੀਜ਼ਿਆਂ ਦੇ ਵਿੱਚ ਫਿਰ ਸਟ੍ਰਿਕਟਨੈਸ ਲਿਆਉਂਦੀ ਆ। ਬਟ ਲੋਕ ਬੜੇ ਸਮਝਦਾਰ ਆ। ਜਿਹੜਾ ਜੀ ਆਈ ਸੀ ਹੈਗਾ ਉਹ ਕਿਸੇ ਵੀ ਕਾਲਜ ਦਾ ਨਹੀਂ ਹੈਗਾ, ਨਾ ਹੀ ਕਿਸੇ ਗਵਰਨਮੈਂਟ ਦੇ ਖਾਤੇ ਵਿੱਚ ਜਾਂਦਾ। ਇੰਡੀਆ ਦੇ ਬੱਚੇ ਦੇ ਅਕਾਊਂਟ ਦੇ ਵਿੱਚੋਂ Canada ਬੱਚੇ ਦਾ ਇੱਕ ਅਕਾਊਂਟ ਓਪਨ ਹੁੰਦਾ, ਉਹਦੇ ਵਿੱਚ ਟਰਾਂਸਫਰ ਹੁੰਦਾ। ਜਿਵੇਂ ਪਹਿਲਾਂ ਛੇ ਲੱਖ ਟਰਾਂਸਫਰ ਹੁੰਦਾ ਸੀ, ਉਹ ਹੁਣ ਆਲਮੋਸਟ ਤੇਰਾਂ ਲੱਖ ਟਰਾਂਸਫਰ ਹੋਊਗਾ। ਤੁਸੀਂ ਪਿਛਲੇ ਟਾਈਮ ਦੇ ਵਿੱਚ ਸਾਰੇ ਹੋਲਡਿੰਗ UK ਦੇ ਦੇਖੇ ਸੀ, ਉਹ ਹੌਲੀ ਹੌਲੀ ਹੁਣ ਦੋ ਹਜ਼ਾਰ ਚੌਵੀ ਚ ਘਟਣੇ ਸ਼ੁਰੂ ਹੋ ਗਏ, ਆਲਮੋਸਟ ਬੰਦ ਹੋ ਜਾਣਗੇ, ਕਿਉਂਕਿ ਇੱਕ ਅਪ੍ਰੈਲ ਤੋਂ ਉਹਨਾਂ ਨੇ ਜਿਹੜਾ ਵਰਕ ਪਰਮਿਟ ਨਾਲ ਸਪਾਊਸ ਜਾਂਦਾ ਸੀ ਉਹ ਵੀ ਬੰਦ ਕਰਤਾ। ਪਿੱਛੇ ਅੱਜ ਤੋਂ ਦੋ ਮਹੀਨੇ ਪਹਿਲਾਂ ਜਿਹੜਾ ਸਟੂਡੈਂਟ ਦੇ ਨਾਲ ਸਪਾਊਸ ਜਾਂਦਾ ਸੀ ਉਹ ਬੰਦ ਕਰਤਾ। ਬਿਲਕੁਲ ਜੀ, ਅਸੀਂ ਇਹੀ ਕਹਿੰਦੇ ਆ ਵੀ ਤੇਰਾਂ ਲੱਖ ਰੁਪਇਆ ਵਧਣ ਨਾਲ ਕੋਈ ਫਰਕ ਨਹੀਂ ਪੈਣਾ, ਤੁਹਾਡੇ ਬੱਚੇ ਦੇ ਕੋਲ ਹੀ ਉਹ ਪੈਸੇ ਰਹਿਣੇ ਆ, ਤੁਹਾਡੀ ਆਪਣੀ ਇਨਵੈਸਟਮੈਂਟ ਆ। ਔਰ ਪ੍ਰੋਫਾਈਲ ਦੀ ਅਸੈਸਮੈਂਟ ਤੋਂ ਬਾਅਦ ਇਹ ਡਿਸੀਜਨ ਲਓ ਕਿ ਕਿਹੜੀ ਕੰਟਰੀ ਤੁਹਾਡੇ ਲਈ ਬੈਸਟ ਆ। ਬਟ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਵੇਖੀਏ ਤਾਂ Canada ਸਭ ਤੋਂ ਬੈਸਟ ਆ। ਉਹ ਬੱਚਾ ਹੀ ਕਿਤੇ ਨਾ ਕਿਤੇ ਆਪਣਾ ਜਾ ਕੇ ਉੱਥੇ ਕਨਫਿਊਜ਼ ਨਹੀਂ ਹੁੰਦਾ, ਬਟ ਲੋਕੀ ਵੀਜ਼ਾ ਉਸੇ ਤਰੀਕੇ ਨਾਲ ਅਪਲਾਈ ਕਰ ਰਹੇ ਆ। ਔਰ ਜਿਹੜਾ Canada ਦਾ ਸਭ ਤੋਂ ਵੱਡਾ ਧੰਨਵਾਦ ਇਹ ਹੈਗਾ ਕਿ ਅਗਸਤ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਕੰਸਲਟੈਂਟ ਦੀ ਕੋਈ ਵੀ ਰਿਫਿਊਜ਼ਲ ਨਹੀਂ ਹੈਗੀ ਕਿ ਸਾਡਾ ਧੀ ਪੁੱਤ ਜੇ ਉਹ ਪੈਸੇ ਲੈ ਕੇ ਜਾ ਰਿਹਾ ਤਾਂ ਉਹ ਸਾਡੇ ਬੱਚੇ ਦੇ ਅਕਾਊਂਟ ਵਿੱਚ ਹੀ ਜਾ ਰਹੇ, ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇ ਰਹੇ। ਹਾਲਾਂਕਿ ਪਹਿਲਾਂ ਜਦੋਂ ਰਿਫਿਊਜ਼ਲਸ ਜ਼ਿਆਦਾ ਹੁੰਦੀਆਂ ਸੀ, ਕਈ ਵਾਰੀ ਏਜੰਟ ਨੂੰ ਪੈਸੇ ਵੱਧ ਦੇ ਦਿੰਦੇ ਸੀ ਲੋਕ ਕਿ ਰਿਫਿਊਜ਼ ਹੋ ਗਿਆ ਬੱਚਾ, ਏਜੰਟ ਕਹਿੰਦਾ ਸੀ ਮੈਂ ਪੱਚੀ ਲੱਖ ਲਊਂਗਾ, ਤੀਹ ਲੱਖ ਲਊਂਗਾ, ਤੁਹਾਡਾ ਵੀਜ਼ਾ ਕਢਾ ਦੂੰਗਾ। ਪਰ ਹੁਣ ਕਿਸੇ ਏਜੰਟ ਨੂੰ ਵੱਧ ਪੈਸੇ ਦੇਣ ਦੀ ਜ਼ਰੂਰਤ ਨਹੀਂ। Australia ਦਾ ਸੌ ਬੱਚੇ ਨੇ ਜੇ ਵੀਜ਼ਾ ਅਪਲਾਈ ਕੀਤਾ ਸੀ ਤਾਂ ਵੀਹ ਕੁ ਬੱਚੇ ਰਹਿ ਗਏ ਅਖੀਰ ਨੂੰ Australia ਵਾਸਤੇ। ਅੱਸੀ ਬੱਚੇ ਇਹਨਾਂ ਡਾਕੂਮੈਂਟ ਦੀ ਉਲਝਣ ਦੇ ਵਿੱਚ ਕਲੀਅਰ ਹੀ ਨਹੀਂ ਕਰ ਪਾਏ ਕਿ ਉਹ ਕੀ ਕਰਨਗੇ, ਤਾਂ ਉਹਨਾਂ ਨੂੰ ਫਿਰ Canada ਹੀ ਅਪਲਾਈ ਕਰਨਾ ਪਿਆ।
Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਤੁਹਾਡਾ ਜਗਤਾਰ ਦੁਸਾਂਝ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਜੋ ਵਿਦੇਸ਼ ਜਾਣਾ ਚਾਹੁੰਦੇ ਨੇ ਉਹਨਾਂ ਲਈ ਖਾਸ ਹੈ, ਕਿਉਂਕਿ ਲਗਾਤਾਰ Canada, Australia ਅਤੇ UK ਲਈ ਜੋ ਅਪਡੇਟ ਆਈਆਂ ਨੇ ਜਾਂ ਜੀ ਆਈ ਸੀ ਫੀਸ ਦੇ ਵਿੱਚ ਜੋ ਵਾਧਾ ਹੋਇਆ ਸੀ, ਉਸ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਅਸੀਂ ਵੀਜ਼ਾ ਵੇਬ ਪਹੁੰਚੇ ਆ, ਸਿਮਰਜੀਤ ਭੁੱਲਰ ਸਾਡੇ ਨਾਲ। ਭੁੱਲਰ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਦੁਸਾਂਝ ਸਾਹਿਬ, ਤੁਹਾਡਾ ਵੀ ਸਵਾਗਤ ਔਰ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਆਪਾਂ ਸਭ ਤੋਂ ਗੱਲ ਕਰੀਏ, ਕਿਉਂਕਿ ਇੱਕ ਭਰਮ ਬਣਿਆ ਪਿਆ ਹੁਣ ਇਸ ਟਾਈਮ ਕਿ ਫੀਸਾਂ ਵਧ ਗਈਆਂ, ਕਿਉਂਕਿ ਮਾਰਕੀਟ ਦੇ ਵਿੱਚ ਇਹੀ ਚੱਲ ਰਹੀ, ਫੀਸਾਂ ਵਧ ਗਈਆਂ, ਫੀਸਾਂ। ਪਹਿਲਾਂ ਆਪਾਂ ਇਹ ਤੇ ਕਲੀਅਰ ਕਰੀਏ ਵੀ ਇਹ ਕੀ ਕੀ ਕਾਰਨ ਆ ਵੀ ਅ, Canada ਦੀ ਫੀਸ ਵਧੀ ਆ ਜਾਂ ਕੀ ਹੈਗਾ ਇਹਦੇ ਵਿੱਚ।
ਅ ਬਿਲਕੁਲ ਜੀ ਆਈ ਸੀ ਵੱਧ ਗਿਆ Canada ਦਾ। ਜੀ ਆਈ ਸੀ ਦਾ ਮਤਲਬ ਹੈਗਾ ਕਿ ਗਰੰਟਡ ਇਨਵੈਸਟਮੈਂਟ ਹੁੰਦੀ ਆ, ਜਿਹੜੀ ਪਹਿਲਾਂ ਕਰੀਬ ਦਸ ਹਜ਼ਾਰ ਦੋ ਸੌ ਡਾਲਰ ਸੀ, ਜਿਹੜੀ ਆਪਾਂ ਛੇ ਲੱਖ ਰੁਪਇਆ ਗਿਣਦੇ ਹੁੰਦੇ ਸੀ ਫੀਸ ਨੂੰ, ਹੁਣ ਉਹ ਵੀਹ ਹਜ਼ਾਰ ਛੇ ਸੌ ਕੁਛ ਡਾਲਰ, ਜਿਵੇਂ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਜਾਂ ਮੰਨ ਕੇ ਚੱਲੋ ਕਿ ਵੀਹ ਹਜ਼ਾਰ ਸੱਤ ਸੌ ਡਾਲਰ, ਆਲਮੋਸਟ ਤੇਰਾਂ ਕੁ ਲੱਖ ਰੁਪਇਆ ਬਣਦਾ ਇੰਡੀਆ ਦਾ, ਜਿਹੜਾ ਮੰਨ ਕੇ ਚੱਲੋ ਛੇ ਲੱਖ ਤੋਂ ਤੇਰਾਂ ਲੱਖ ਹੋ ਗਿਆ। ਉਹ ਜਦੋਂ ਵਧਿਆ ਤੇ ਮਾਰਕੀਟ ਦੇ ਵਿੱਚ ਬਹੁਤ ਸਾਰਾ ਪੈਨਿਕ ਤਾਂ ਕ੍ਰੀਏਟ ਹੋਇਆ ਕਿ ਜੀ ਆਈ ਸੀ ਵਧਣ ਕਰਕੇ ਸ਼ਾਇਦ ਹੁਣ Canada ਦਾ ਸਟੂਡੈਂਟ ਵੀਜ਼ਾ ਘੱਟ ਅਪਲਾਈ ਕਰਨਗੇ ਲੋਕ, ਬਟ ਲੋਕ ਬੜੇ ਸਮਝਦਾਰ ਆ। ਜਿਹੜਾ ਜੀ ਆਈ ਸੀ ਹੈਗਾ ਉਹ ਕਿਸੇ ਵੀ ਕਾਲਜ ਦਾ ਨਹੀਂ ਹੈਗਾ, ਨਾ ਹੀ ਕਿਸੇ ਗੌਰਮੈਂਟ ਦੇ ਖਾਤੇ ਵਿੱਚ ਜਾਂਦਾ। ਇੰਡੀਆ ਦੇ ਬੱਚੇ ਦੇ ਅਕਾਊਂਟ ਦੇ ਵਿੱਚੋਂ Canada ਬੱਚੇ ਦਾ ਇੱਕ ਅਕਾਊਂਟ ਓਪਨ ਹੁੰਦਾ, ਉਹਦੇ ਵਿੱਚ ਟਰਾਂਸਫਰ ਹੁੰਦਾ। ਜਿਵੇਂ ਪਹਿਲਾਂ ਛੇ ਲੱਖ ਟਰਾਂਸਫਰ ਹੁੰਦਾ ਸੀ, ਉਹ ਹੁਣ ਆਲਮੋਸਟ ਤੇਰਾਂ ਲੱਖ ਟਰਾਂਸਫਰ ਹੋਊਗਾ। ਉਹ ਜਿਹੜਾ ਜੀ ਆਈ ਸੀ ਹੈਗਾ ਕਿ ਪਹਿਲਾਂ ਬੱਚੇ ਨੂੰ ਆਲਮੋਸਟ ਸੱਤ ਅੱਠ ਸੌ ਡਾਲਰ ਦੀ ਕਿਸ਼ਤ ਜਿਹੜੀ ਸੀ ਬਾਰਾਂ ਮਹੀਨਿਆਂ ਦੇ ਵਿੱਚ ਮਿਲਦੀ ਸੀ ਬੱਚੇ ਨੂੰ। ਉਹ ਜਿਹੜੀ ਹੁਣ ਫੀਸ ਹੈਗੀ ਆ, ਉਹ ਪਹਿਲੀ ਜਿਹੜੀ ਕਿਸ਼ਤ ਹੈਗੀ ਆ, ਉਹ ਛੇ ਹਜ਼ਾਰ ਡਾਲਰ ਦੇ ਕਰੀਬ, ਕਈ ਬੈਂਕ ਛੇ ਹਜ਼ਾਰ ਕੁਛ, ਕੁਛ ਬੈਂਕ ਚਾਰ ਹਜ਼ਾਰ ਕੁਛ ਡਾਲਰ ਜਿਹੜੇ ਹੈਗੇ ਪਹਿਲੀ ਇੰਸਟਾਲਮੈਂਟ ਦੇ ਦੇਣਗੇ। ਉਹ ਪਹਿਲੀ ਇੰਸਟਾਲਮੈਂਟ ਜੇ ਤਾਂ ਬੱਚੇ ਨੇ ਆਪਣੀ ਯੂਜ਼ ਕਰਨੀ ਤਾਂ ਯੂਜ਼ ਕਰ ਸਕਦਾ, ਜੇ ਇੰਡੀਆ ਟਰਾਂਸਫਰ ਕਰਨੇ ਤਾਂ ਇੰਡੀਆ ਕਰ ਸਕਦਾ। ਦੂਜੀ ਗਿਆਰਾਂ ਮਹੀਨਿਆਂ ਦੀ ਕਿਸ਼ਤ ਆਲਮੋਸਟ ਉਹ ਅ, ਅਲੱਗ-ਅਲੱਗ ਅਮਾਉਂਟ ਦੇ ਵਿੱਚ ਉਹ ਬੱਚੇ ਨੂੰ ਹੀ ਮਿਲਣੀ ਆ। ਤਾਂ ਜਿਹੜੀ ਪਹਿਲਾਂ Canada ਦੀ ਇਨਵੈਸਟਮੈਂਟ ਹੁੰਦੀ ਸੀ ਉਹ ਅਠਾਰਾਂ ਤੋਂ ਵੀਹ ਲੱਖ ਹੁੰਦੀ ਸੀ, ਹੁਣ ਜਿਹੜੀ ਉਹ ਇਨਵੈਸਟਮੈਂਟ ਹੈਗੀ ਆ ਉਹ ਚੌਵੀ ਤੋਂ ਪੱਚੀ ਲੱਖ ਤਾਂ ਹੋ ਗਈ ਆ, ਬਟ ਉਹ ਪੈਸੇ ਕਿਤੇ ਨਾ ਕਿਤੇ ਬੱਚੇ ਨੂੰ ਵਾਪਸ ਹੀ ਮਿਲਣੇ ਆ ਤੇ ਉਹ ਬੱਚੇ ਦਾ ਆਪਣਾ ਹੀ ਬੈਨੀਫਿਟ ਆ, ਚਾਹੇ ਉਹ ਅਗਲੀ ਫੀਸ ਭਰ ਲਵੇ ਬੱਚਾ, ਚਾਹੇ ਉਹ ਆਪਣੇ ਤੇ ਖਰਚ ਲਵੇ। ਹੁਣ ਵਨ ਟਾਈਮ ਇਨਵੈਸਟਮੈਂਟ ਨਾਲ ਬੱਚੇ ਦਾ ਜਿਹੜਾ ਫਿਊਚਰ ਆ ਉਹ ਕਲੀਅਰ ਹੋ ਜਾਊਗਾ। ਪਹਿਲਾਂ ਕਿਤੇ ਨਾ ਕਿਤੇ ਇੱਕ ਵਾਰੀ ਬੱਚਾ ਅਠਾਰਾਂ ਵੀਹ ਲੱਖ ਇੱਥੋਂ ਲਾ ਕੇ ਜਾਂਦਾ ਸੀ, ਫਿਰ ਨੈਕਸਟ ਜਿਹੜੀ ਫੀਸ ਸੀ ਉਹ ਘਰੋਂ ਮੰਗਾਉਂਦਾ ਸੀ। ਹੁਣ ਇੱਕ ਵਾਰੀ ਪੈਸੇ ਤਾਂ ਜ਼ਰੂਰ ਲੱਗਣਗੇ, ਪਰ ਉਹਦੇ ਵਿੱਚ ਕਿਸੇ ਹੋਰ ਦਾ ਫਾਇਦਾ ਨਹੀਂ ਹੈਗਾ, ਉਹ ਬੱਚੇ ਦਾ ਪਰਸਨਲ ਫਾਇਦਾ ਹੈਗਾ। ਉਹ ਬੱਚਾ ਹੀ ਕਿਤੇ ਨਾ ਕਿਤੇ ਆਪਣਾ ਜਾ ਕੇ ਉੱਥੇ ਕਨਫਿਊਜ਼ ਨਹੀਂ ਹੁੰਦਾ, ਬਟ ਲੋਕੀ ਵੀਜ਼ਾ ਉਸੇ ਤਰੀਕੇ ਨਾਲ ਅਪਲਾਈ ਕਰ ਰਹੇ ਆ। ਔਰ ਜਿਹੜਾ Canada ਦਾ ਸਭ ਤੋਂ ਵੱਡਾ ਧੰਨਵਾਦ ਇਹ ਹੈਗਾ ਕਿ ਅਗਸਤ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਕੰਸਲਟੈਂਟ ਦੀ ਕੋਈ ਵੀ ਰਿਫਿਊਜ਼ਲ ਨਹੀਂ ਹੈਗੀ। ਜੇ ਬੱਚੇ ਦੇ ਛੇ ਓਵਰਆਲ ਬੈਂਡ ਸਕੋਰ ਆ ਤੇ ਪੀਟੀਈ ਦੇ ਵਿੱਚ ਸੱਠ ਓਵਰਆਲ, ਮਤਲਬ ਓਵਰਆਲ ਸੱਠ ਸਕੋਰ ਹੈਗੇ ਆ, ਤਾਂ ਵੀਜ਼ਾ ਆਉਂਦਾ ਹੀ ਆਉਂਦਾ ਬੱਚੇ ਦਾ। ਔਰ ਜੀ ਆਈ ਸੀ ਵਧਣ ਨਾਲ ਕਿਤੇ ਨਾ ਕਿਤੇ ਬੱਚੇ ਦਾ ਇਹ ਵੀ ਬੈਨੀਫਿਟ ਹੋ ਗਿਆ ਕਿ ਰਿਫਿਊਜ਼ਲ ਖਤਮ ਹੋ ਗਈ ਆ।
ਯਾਨੀ ਕਿ ਫਿਰ ਵੀਜ਼ੇ ਲਾਉਣ ਦੇ ਪ੍ਰੋਸੈਸ ਹੈ ਜਾਂ ਕਿਉਂਕਿ ਅ, ਕਈ ਵਾਰ ਸੋਚ ਲੈਂਦੇ ਆ ਵੀ ਹੁਣ ਇੱਧਰ ਅ, ਮਹਿੰਗਾ ਪੈ ਜਾਊਗਾ ਵੀ ਆਪਾਂ Canada ਨਾ, ਯਾਨੀ ਕਿ ਉਹਦੇ ਵਿੱਚ ਕੋਈ ਘਾਟ ਹੋਈ ਹੈ ਕਿ ਲਗਾਤਾਰ ਉੱਦਾਂ ਉੱਦਾਂ ਹੀ ਲੋਕ ਅਪਲਾਈ ਕਰ ਰਹੇ ਨੇ?
ਬਿਲਕੁਲ ਸੇਮ ਲੋਕੀ ਅਪਲਾਈ ਕਰ ਰਹੇ ਆ। ਲੋਕਾਂ ਨੂੰ ਸਮਝ ਹੈਗੀ ਇਸ ਚੀਜ਼ ਦੀ। ਜਿਹੜੇ ਲੋਕਾਂ ਨੂੰ ਨਹੀਂ ਸਮਝ ਹੈਗੀ ਉਹਨਾਂ ਨੂੰ ਲੋਕਾਂ ਨੂੰ ਨਹੀਂ ਸਮਝ ਆਉਣੀ, ਬਟ ਜਿਹੜੇ ਲੋਕਾਂ ਨੂੰ ਸਮਝਦਾਰ ਲੋਕ ਆ ਉਹ ਇਹ ਸੋਚ ਰਹੇ ਕਿ ਸਾਡਾ ਧੀ ਪੁੱਤ ਜੇ ਉਹ ਪੈਸੇ ਲੈ ਕੇ ਜਾ ਰਿਹਾ ਤਾਂ ਉਹ ਸਾਡੇ ਬੱਚੇ ਦੇ ਅਕਾਊਂਟ ਵਿੱਚ ਹੀ ਜਾ ਰਹੇ, ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇ ਰਹੇ। ਹਾਲਾਂਕਿ ਪਹਿਲਾਂ ਜਦੋਂ ਰਿਫਿਊਜ਼ਲਸ ਜ਼ਿਆਦਾ ਹੁੰਦੀਆਂ ਸੀ, ਕਈ ਵਾਰੀ ਏਜੰਟ ਨੂੰ ਪੈਸੇ ਵੱਧ ਦੇ ਦਿੰਦੇ ਸੀ ਲੋਕ ਕਿ ਰਿਫਿਊਜ਼ ਹੋ ਗਿਆ ਬੱਚਾ, ਏਜੰਟ ਕਹਿੰਦਾ ਸੀ ਮੈਂ ਪੱਚੀ ਲੱਖ ਲਊਂਗਾ, ਤੀਹ ਲੱਖ ਲਊਂਗਾ, ਤੁਹਾਡਾ ਵੀਜ਼ਾ ਕਢਾ ਦੂੰਗਾ। ਪਰ ਹੁਣ ਕਿਸੇ ਏਜੰਟ ਨੂੰ ਵੱਧ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈਗੀ, ਉਹੀ ਪੈਸਾ ਆਪਣੇ ਬੱਚੇ ਦੇ ਅਕਾਊਂਟ 'ਚ ਟ੍ਰਾਂਸਫਰ ਕਰੋ ਔਰ ਤੁਹਾਡੇ ਬੱਚੇ ਦਾ ਵੀਜ਼ਾ ਆ ਜਾਣਾ। ਉਹ ਤੇਰਾਂ ਲੱਖ ਰੁਪਇਆ ਤਾਂ ਤੁਹਾਡਾ ਆਪਣਾ ਹੀ ਹੈ ਨਾ, ਖਰਚਾ ਤਾਂ ਪਿੱਛੇ ਰਹਿ ਗਿਆ ਗਿਆਰਾਂ ਲੱਖ ਰੁਪਇਆ ਹੀ।
ਜਿਹੜਾ ਗਿਆਰਾਂ ਬਾਰਾਂ ਲੱਖ ਰੁਪਇਆ ਖਰਚਾ ਰਹਿ ਗਿਆ, ਤੇਰਾਂ ਲੱਖ ਰੁਪਇਆ ਤਾਂ ਕਿਤੇ ਨਾ ਕਿਤੇ ਬੱਚੇ ਦੇ ਆਪਣੇ ਅਕਾਊਂਟ ਵਿੱਚ ਪਿਆ ਨਾ, ਬੱਚੇ ਨੇ ਹੀ ਉਹ ਯੂਜ਼ ਕਰਨਾ, ਤਾਂ ਉਹਦੇ ਨਾਲ ਕੀ ਫਰਕ ਪੈਣਾ? ਵੀਜ਼ਾ ਅਪਲਾਈ ਕਰਨ 'ਚ ਕੋਈ ਫਰਕ ਨਹੀਂ ਪੈਣਾ।
ਦੂਜਾ ਜੇ ਆਪਾਂ ਗੱਲ ਕਰੀਏ ਹੁਣ, ਅਹ, ਪਹਿਲਾਂ ਓਵਰਆਲ ਛੇ ਬੈਂਡ ਕਹੀ ਜਾਂਦੀ ਸੀ ਵੀ ਜੇਕਰ ਤੁਸੀਂ ਅਹ, ਕਰਨਾ, ਉਹਦੇ ਵਿੱਚ ਵੀ ਕੋਈ ਹੁਣ ਨਵੀਂ ਅਹ, ਕਾਨੂੰਨ ਆਏ ਅ, ਆਏ ਆ?
ਪਹਿਲਾਂ ਛੇ ਈਚ ਕਹਿ ਜਾਂਦੇ ਸੀਗੇ, ਹੁਣ ਓਵਰਆਲ ਛੇ ਕਹਿ ਜਾਂਦੇ ਆ। ਪਹਿਲਾਂ ਪੀਟੀਈ ਜਿਹੜਾ ਸੀ ਉਹ ਨਾਨ ਐਸਡੀਐਸ ਵਿੱਚ ਸੀਗਾ। ਕਿਤੇ ਨਾ ਕਿਤੇ ਪੀਟੀਈ ਦਾ ਰਿਜ਼ਲਟ ਜਿਹੜਾ ਕਿਤੇ ਨਾ ਕਿਤੇ ਜੇ ਰਿਫਿਊਜ਼ਲ ਆਉਂਦੀ ਸੀ ਤਾਂ ਬੱਚੇ ਨੂੰ ਇਹ ਲੱਗਦਾ ਸੀ ਪੀਟੀਈ ਕਰਕੇ ਰਿਫਿਊਜ਼ਲ ਆ ਗਈ। ਬਟ ਅਸੀਂ ਪਹਿਲਾਂ ਵੀ ਪੀਟੀਈ ਨਾਲ ਬਹੁਤ ਵੀਜ਼ੇ ਲਏ ਸੀਗੇ, ਹੁਣ ਵੀ ਪੀਟੀਈ ਨਾਲ ਮਤਲਬ ਜੇ ਸੱਠ ਓਵਰਆਲ ਹੈਗੇ ਤਾਂ ਸੌ ਪਰਸੈਂਟ ਵੀਜ਼ਾ ਆ ਰਿਹਾ। ਮਤਲਬ ਉਹਨਾਂ ਨੇ ਕਲੀਅਰ ਹੀ ਕਰਤਾ ਕਿ ਪੀਟੀਈ ਆਈਲੈਟਸ ਦੇ ਵਿੱਚ ਕੋਈ ਫਰਕ ਹੀ ਨਹੀਂ ਹੈਗਾ।
ਤੇ ਇਹਦੇ ਨਾਲ ਆਪਾਂ ਅ, ਗੱਲ ਕਰੀਏ Australia ਦੀ, ਤੇ Australia ਨੂੰ ਲੈ ਕੇ ਹੁਣ ਕਿਵੇਂ ਹੈਗਾ? ਕਿਉਂਕਿ ਕਿਤੇ ਨਾ ਕਿਤੇ ਜੋ ਆਪਣੇ ਪੰਜਾਬੀ ਨੂੰ ਉਹਨਾਂ ਦਾ ਰੁਝਾਨ Australia ਵੱਲ ਵੀ ਜ਼ਿਆਦਾ ਰਹਿੰਦਾ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇੱਥੇ ਕੰਮਕਾਰ ਵਧੀਆ ਮਿਲ ਜਾਂਦਾ, ਸੈਟਲ ਹੋ ਜਾਂਦੇ ਨੇ। ਉੱਧਰਲਾ ਹੁਣ ਕੀ ਰੁਝਾਨ ਹੈਗਾ?
ਪਿਛਲੇ ਇੱਕ ਦੋ ਸਾਲਾਂ ਤੋਂ ਨਾ Canada ਨੂੰ ਬਹੁਤ ਜ਼ਿਆਦਾ ਨੈਗੇਟਿਵ ਕੀਤਾ ਗਿਆ, ਕੁਝ ਕੰਮ ਕਰਨ ਵਾਲੇ ਲੋਕਾਂ ਵੱਲੋਂ ਹੀ, ਕੁਝ ਬੱਚਿਆਂ ਵੱਲੋਂ ਜਿਹੜੇ ਉੱਥੇ ਗਏ ਹੋਏ ਆ। ਬਟ ਇੱਕ ਅਪੀਲ ਬੱਚਿਆਂ ਨੂੰ ਹਮੇਸ਼ਾ ਰਹਿੰਦੀ ਹੈ ਕਿ ਅਸੀਂ ਚਾਹੇ ਕੋਈ ਇੰਡੀਆ 'ਚ ਬਿਜ਼ਨਸ ਕਰਨਾ, ਚਾਹੇ ਕੋਈ ਤੁਸੀਂ ਵਿਦੇਸ਼ ਜਾ ਕੇ ਸੈੱਟ ਹੋਣਾ, ਪਹਿਲੇ ਪੰਜ ਸਾਲ ਸਟਰਗਲ ਹੁੰਦਾ। ਜੇ ਤੁਸੀਂ ਪਹਿਲੇ ਪੰਜ ਸਾਲ ਵਧੀਆ ਕੱਢ ਲਏ ਉੱਥੇ, ਮਤਲਬ ਔਖੇ ਸੌਖੇ ਹੋ ਕੇ ਕੱਢ ਲਏ, ਤਾਂ ਤੁਹਾਡਾ ਅੱਗੇ ਫਿਊਚਰ ਬਣ ਜਾਂਦਾ। ਇਹੀ ਹਾਲਾਤ Australia 'ਚ ਰਹਿੰਦੇ ਆ। ਬਟ ਕਿਤੇ ਨਾ ਕਿਤੇ Canada ਨੂੰ ਜਦੋਂ ਬਹੁਤ ਜ਼ਿਆਦਾ ਨੈਗੇਟਿਵ ਕੀਤਾ ਗਿਆ ਤੇ ਜਦੋਂ ਤੇਈ ਪਾਸ ਆਊਟ ਬੱਚਿਆਂ ਦਾ ਰਿਜ਼ਲਟ ਆਇਆ ਤਾਂ ਉਹਦੇ ਵਿੱਚੋਂ ਨੜਿੰਨਵੇਂ ਪਰਸੈਂਟ ਬੱਚੇ ਜਿਹੜੇ ਪਹਿਲਾਂ ਪਹਿਲੀ ਪ੍ਰੈਫਰੈਂਸ ਉਹਨਾਂ ਦੀ Australia ਸੀਗੀ। ਬਟ ਉਹਦੇ ਵਿੱਚ ਪ੍ਰੋਬਲਮ ਕੀ ਆਈ ਕਿ ਜੀਟੀ ਦੇ ਡਾਕੂਮੈਂਟ, ਫਾਈਨੈਂਸ਼ੀਅਲ ਡਾਕੂਮੈਂਟ, ਇੱਕ ਸਟੇਟ ਬੋਰਡ ਜਿਹੜਾ ਪੰਜਾਬ ਤੇ ਹਰਿਆਣਾ ਜਾਂ ਅਦਰ ਸਟੇਟ ਬੋਰਡ ਸੀਗਾ, ਉਹਦੇ ਵਿੱਚ ਬੱਚਿਆਂ ਦੀ ਸੀਓਈ ਨਹੀਂ ਆਈ। ਤਾਂ Australia ਜੇ ਤਾਂ ਤੁਸੀਂ ਸੀਬੀਐਸਈ ਬੋਰਡ ਹੋ ਔਰ ਤੁਹਾਡੇ ਪੇਰੈਂਟਸ ਜਿਹੜੀ ਹੈਗੀ ਆ ਜਾਂ ਉਹਨਾਂ ਦੀ ਬਿਜ਼ਨਸ ਜਾਂ ਉਹਨਾਂ ਦੀ ਕੋਈ ਜੌਬ ਹੈਗੀ ਆ, ਪੱਕੀ ਇਨਕਮ ਜਿਹੜੀ ਤੁਸੀਂ ਦਿਖਾ ਸਕਦੇ ਹੋ ਬਾਰਾਂ ਤੋਂ ਪੰਦਰਾਂ ਲੱਖ ਸਾਲ ਦੀ, ਫਿਰ ਤਾਂ ਤੁਸੀਂ Australia ਅਪਲਾਈ ਕਰੋ, ਅਦਰਵਾਈਜ਼ ਆਪਸ਼ਨ Canada ਹੀ ਬਚਦੀ ਆ। ਔਰ ਜਿਹੜੇ ਮੰਨ ਕੇ ਚੱਲੋ Australia ਦਾ ਸੌ ਬੱਚੇ ਨੇ ਜੇ ਵੀਜ਼ਾ ਅਪਲਾਈ ਕੀਤਾ ਸੀ ਤਾਂ ਵੀਹ ਕੁ ਬੱਚੇ ਰਹਿ ਗਏ ਅਖੀਰ ਨੂੰ Australia ਵਾਸਤੇ। ਅੱਸੀ ਬੱਚੇ ਇਹਨਾਂ ਡਾਕੂਮੈਂਟ ਦੀ ਉਲਝਣ ਦੇ ਵਿੱਚ ਕਲੀਅਰ ਹੀ ਨਹੀਂ ਕਰ ਪਾਏ ਕਿ ਉਹ ਕੀ ਕਰਨਗੇ, ਤਾਂ ਉਹਨਾਂ ਨੂੰ ਫਿਰ Canada ਹੀ ਅਪਲਾਈ ਕਰਨਾ ਪਿਆ। Australia ਦਾ ਜਿਹੜਾ ਵੀਜ਼ਾ ਹੈਗਾ ਉਹਨਾਂ ਲੋਕਾਂ ਨੂੰ ਹੀ ਅਪਲਾਈ ਕਰਨਾ ਚਾਹੀਦਾ ਜਿਹੜੇ ਸੀਬੀਐਸਈ ਬੋਰਡ ਆ ਜਾਂ ਜਿਨ੍ਹਾਂ ਦੇ ਪੇਰੈਂਟਸ ਦੀ ਕੋਈ ਬਿਜ਼ਨਸ ਜਾਂ ਕੋਈ ਗੌਰਮੈਂਟ ਜੌਬ ਦੀ ਇਨਕਮ ਹੈਗੀ ਆ ਦਸ ਤੋਂ ਬਾਰਾਂ ਲੱਖ, ਉਹਨਾਂ ਲਈ Australia ਕੋਈ ਦਿੱਕਤ ਨਹੀਂ ਹੈਗੀ। ਔਰ ਜਿਹੜੇ ਐਗਰੀਕਲਚਰ ਇਨਕਮ ਵਾਲੇ ਹੈਗੇ ਆ, ਜਿਹੜੇ ਪਹਿਲਾਂ ਬੁਟੀਕ ਦੀਆਂ ਆਈਟੀਆਰ ਨਾਲ ਵੀਜ਼ਾ ਅਪਲਾਈ ਕਰਦੇ ਸੀਗੇ ਜਾਂ ਜਿਹੜੇ ਸਟੇਟ ਬੋਰਡ ਬੱਚੇ ਹੈਗੇ ਆ, ਉਹਨਾਂ ਲਈ Australia ਦੇ ਆਲਮੋਸਟ ਦਰਵਾਜ਼ੇ ਬੰਦ ਹੀ ਆ।
ਯਾਨੀ ਕਹਿ ਸਕਦੇ ਹਾਂ ਵੀ ਅ, ਉਹਨਾਂ ਉੱਥੋਂ ਦਾ ਜਾਣਾ ਟਫ, ਉਹਨਾਂ ਦਾ ਕਾਨੂੰਨ ਥੋੜ੍ਹੇ ਜਿਹਾ ਆਪਾਂ ਕਹਿ ਸਕਦੇ ਹਾਂ ਜਿਵੇਂ ਟਫ ਹੈਗੇ ਆ ਵੀ ਉਹਨਾਂ ਲਈ Canada ਅਪਲਾਈ ਕਰਨਾ ਯਾਨੀ ਕਿ ਸੌਖਾ ਹੈਗਾ।
Canada ਨੇ ਜਿਵੇਂ ਤੇਰਾਂ ਲੱਖ ਰੁਪਈਆ ਕੀਤਾ ਨਾ ਤਾਂ ਲੋਕ ਹੈਪੀ ਆ ਤੇਰਾਂ ਲੱਖ ਨਾਲ ਵੀ।
ਹੂੰ।
Australia ਵੀ ਜਾਂ ਤਾਂ ਇਸ ਤਰ੍ਹਾਂ ਦਾ ਕੁਝ ਕਰ ਦੇਵੇ, ਜਿਵੇਂ ਜੀਆਈਸੀ ਟਾਈਪ ਕੁਝ ਆਪਦੇ ਫੰਡਿੰਗ ਟਰਾਂਸਫਰ ਕਰਨੀ ਸ਼ੁਰੂ ਕਰ ਦੇਵੇ, ਉਹਦੇ ਲਈ ਤਾਂ ਬ- ਲੋਕ ਰੈਡੀ ਆ। ਜੇ Australia ਦੇ ਵਿੱਚ ਪੈਂਤੀ ਚਾਲੀ ਲੱਖ ਵੀ ਖਰਚਾ ਆਊਗਾ ਨਾ ਤਾਂ ਮੈਨੂੰ ਲੱਗਦਾ ਲੋਕ ਬਹੁਤ ਅਪਲਾਈ ਕਰ ਲੈਣਗੇ। ਜੇ ਜੀਆਈਸੀ ਵਰਗੀ ਕੋਈ ਸਕੀਮ ਦੇ ਦੇ ਤਾਂ ਫੰਡਿੰਗ ਦੇ ਜਿਹੜੇ ਡਾਕੂਮੈਂਟ ਆ ਉਹ ਲੋਕਾਂ ਤੋਂ ਕਲੀਅਰ ਨਹੀਂ ਹੁੰਦੇ।
ਅੱਛਾ, ਇਹਦਾ ਬੈਂਡ ਕਿੰਨੇ ਚਾਹੀਦੇ ਹੁੰਦੇ ਨੇ Australia ਦਾ ਅਪਲਾਈ ਕਰਨਾ ਹੋਵੇ ਤਾਂ?
ਲੋਕ ਜਾਣਾ ਚਾਹੁੰਦੇ ਆ, ਬਟ ਪ੍ਰੋਸੈਸਿੰਗ। ਬੈਂਡ ਸਕੋਰ ਆਲਮੋਸਟ ਹੁਣ ਉਹਨਾਂ ਨੇ ਨਾ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਸਿਕਸ ਈਚ ਕਰਤੇ ਆ, ਕੁਝ ਯੂਨੀਵਰਸਿਟੀਆਂ ਓਵਰਆਲ ਸਿਕਸ ਨਾਲ ਵੀ ਕਰਦੀਆਂ। ਬੈਂਡ ਸਕੋਰ ਦੀ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਆ, ਬਟ ਜੀਟੀ ਦੇ ਡਾਕੂਮੈਂਟ ਦੀ ਫਾਰਮੈਲਿਟੀ ਨਹੀਂ ਪੂਰੀ ਹੁੰਦੀ Australia ਦੇ ਵਿੱਚ।
ਫਾਰਮੈਲਿਟੀ। ਇੱਕ ਪਿਛਲੇ ਸਮੇਂ 'ਚ ਦੇਖਿਆ ਗਿਆ ਕਿ UK ਦਾ ਬੜਾ ਕ੍ਰੇਜ਼ ਸੀਗਾ ਵੀ ਵਿਦਆਊਟ ਆਈਲੈਟਸ ਵੀ ਸੀਗੇ ਅ, ਜਾਂ ਫੈਮਿਲੀ ਸਮੇਤ ਕਹਿੰਦੇ ਸੀ UK ਜਾ ਕੇ ਸੈੱਟ ਹੋ ਜਾਓ, ਉਹ ਬੜਾ ਹੁਣ ਕਰੇਜ਼ ਸੀ। ਉਹਦੇ ਵਿੱਚ ਹੁਣ ਕੀ ਕਾਰਨ ਹੈ ਘੱਟ ਜਿਹੜਾ ਲੋਕ ਇਸ ਚੀਜ਼ ਨੂੰ ਸ਼ੋਅ ਕਰ ਰਹੇ ਨੇ ਵੀ ਐਡ ਵਗੈਰਾ ਬਹੁਤ ਘੱਟ ਇਹ ਚੀਜ਼ ਹੈਗੀ ਹੈ?
UK ਜਿਹੜਾ ਸੀ ਨਾ, ਜਦੋਂ UK ਦਾ ਵੀਜ਼ਾ ਚੱਲਦਾ ਤਾਂ UK ਬਹੁਤ ਸਾਰਾ ਵੀਜ਼ਾ ਦਿੰਦਾ, ਬਹੁਤ ਸਾਰੀਆਂ ਰਿਲੈਕਸੇਸ਼ਨ ਵੀ ਦਿੰਦਾ, ਬਟ ਪੰਜ ਕੁ ਸਾਲਾਂ ਦੇ ਵਿੱਚ ਨਾ UK ਰੱਜ ਜਾਂਦਾ ਵੀਜ਼ਾ ਦੇ ਕੇ, ਕਿਉਂਕਿ ਕੰਟਰੀ ਬਹੁਤ ਜ਼ਿਆਦਾ ਵੱਡੀ ਨਹੀਂ ਹੈਗੀ। ਔਰ ਪੰਜ ਕੁ ਸਾਲ ਜਦੋਂ ਵੀਜ਼ਾ ਕੰਟੀਨਿਊ ਆਉਂਦਾ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਉੱਥੇ ਜਦੋਂ ਜਾਂਦੇ ਆ, ਅਨਇੰਪਲੋਇਮੈਂਟ ਕ੍ਰੀਏਟ ਹੁੰਦੀ ਆ। ਉਸ ਤੋਂ ਬਾਅਦ UK ਗਵਰਨਮੈਂਟ ਜਿਹੜੀ ਆ ਵੀਜ਼ਿਆਂ ਦੇ ਵਿੱਚ ਫਿਰ ਸਟ੍ਰਿਕਟਨੈਸ ਲਿਆਉਂਦੀ ਆ। ਤੁਸੀਂ ਪਿਛਲੇ ਟਾਈਮ ਦੇ ਵਿੱਚ ਸਾਰੇ ਹੋਲਡਿੰਗ UK ਦੇ ਦੇਖੇ ਸੀ, ਉਹ ਹੌਲੀ ਹੌਲੀ ਹੁਣ ਦੋ ਹਜ਼ਾਰ ਚੌਵੀ 'ਚ ਘਟਣੇ ਸ਼ੁਰੂ ਹੋ ਗਏ, ਆਲਮੋਸਟ ਬੰਦ ਹੋ ਜਾਣਗੇ, ਕਿਉਂਕਿ ਇੱਕ ਅਪ੍ਰੈਲ ਤੋਂ ਉਹਨਾਂ ਨੇ ਜਿਹੜਾ ਵਰਕ ਪਰਮਿਟ ਨਾਲ ਸਪਾਊਸ ਜਾਂਦਾ ਸੀ ਉਹ ਵੀ ਬੰਦ ਕਰਤਾ। ਪਿੱਛੇ ਅੱਜ ਤੋਂ ਦੋ ਮਹੀਨੇ ਪਹਿਲਾਂ ਜਿਹੜਾ ਸਟੂਡੈਂਟ ਦੇ ਨਾਲ ਸਪਾਊਸ ਜਾਂਦਾ ਸੀ ਉਹ ਬੰਦ ਕਰਤਾ। ਔਰ ਹੁਣ ਜਿਹੜੀ ਹੈਗੀ ਆ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਡਾਕੂਮੈਂਟ ਦੀ ਜਿਹੜੀ ਨਾ ਜਿਹੜੀ ਡਾਕੂਮੈਂਟ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਵੱਧ ਗਈ ਆ, ਔਰ ਜਿਹੜੀ ਫਾਈਲ ਆਪਾਂ ਲਾਉਣੇ ਵੀ ਆ ਉਹਦੇ ਵਿੱਚ ਵੀ ਵਾਰੀ-ਵਾਰੀ ਉਹ ਡਾਕੂਮੈਂਟ ਦੀ ਡਿਮਾਂਡ ਕਰਦੇ ਆ। ਹੁਣ ਦੋ ਹਜ਼ਾਰ ਚੌਵੀ ਮਾਰਚ ਅਪ੍ਰੈਲ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਜਿਹੜਾ UK ਹੈਗਾ ਉਹਦਾ ਆਲਮੋਸਟ ਵੀਜ਼ਾ ਨਾ ਮਾਤਰ ਅਪਲਾਈ ਹੋਣ ਲੱਗ ਜਾਊਗਾ, ਔਰ ਜਿਹੜੀਆਂ ਬਹੁਤ ਵਧੀਆ ਪ੍ਰੋਫਾਈਲਸ ਆ ਉਹਨਾਂ ਨੂੰ ਥੋੜ੍ਹੇ ਬਹੁਤੇ ਵੀਜ਼ੇ ਮਿਲਦੇ ਰਹਿਣਗੇ। ਆਲਮੋਸਟ UK ਦਾ ਜਿਹੜਾ ਦਰਵਾਜ਼ਾ ਹੈਗਾ ਮਾਰਚ ਤੋਂ ਬਾਅਦ ਬੰਦ ਹੀ ਹੋ ਜਾਣਾ।
ਜਾਣੀ ਕਿ ਫਿਰ ਓਵਰਆਲ ਆਪਾਂ ਗੱਲ ਕਰੀਏ ਅ, ਬਚਦੀ ਸਿਰਫ Canada ਹੀ ਹੈ ਜਿਹੜਾ ਆਮ ਲੋਕਾਂ ਨੂੰ ਜਾਣਾ ਚਾਹੁੰਦੇ, ਜਿਵੇਂ ਇੱਥੋਂ ਦਾ ਸਟੱਡੀ ਵੀਜ਼ੇ ਦੇ ਨਾਲ ਨਾਲ ਸਪਾਊਸ ਵੀਜ਼ਾ ਵੀ ਇਹਦੇ ਵਿੱਚ ਲੱਗ ਜਾਂਦਾ Canada ਦਾ।
ਬਿਲਕੁਲ ਜੀ, ਸਪਾਊਸ ਓਪਨ ਵਰਕ ਪਰਮਿਟ ਜਿਹੜਾ ਹੈਗਾ ਉਹ ਵੀ ਨਾਲ ਅਪਲਾਈ ਕਰ ਸਕਦੇ ਹੋ, ਸਟੂਡੈਂਟ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ। ਕੋਈ ਵੀ ਦੁਨੀਆ 'ਚ ਇਹੋ ਜਿਹੀ ਕੰਟਰੀ ਨਹੀਂ ਹੈਗੀ ਜਿਹੜੀ ਪੰਜ ਸਾਲ 'ਚ ਤੁਹਾਨੂੰ ਪੀਆਰ ਕਰਦੀ ਹੋਵੇ। ਬਹੁਤ ਸਾਰੀਆਂ ਇੱਦਾਂ ਦੀਆਂ ਸਟੇਟ ਵੀ ਹੈਗੀਆਂ ਜਿਹੜੀਆਂ ਤੁਹਾਨੂੰ ਇੱਕ ਸਾਲ ਦੀ ਸਟੱਡੀ ਦੇ ਨਾਲ ਇੱਕ ਸਾਲ ਦੇ ਵਰਕ ਪਰਮਿਟ ਤੋਂ ਬਾਅਦ ਵੀ ਆਪਸ਼ਨ ਦਿੰਦੀਆਂ ਪੱਕੇ ਹੋਣ ਦੀ। Canada ਦੀਆਂ ਬਹੁਤ ਸਾਰੀਆਂ ਇਹੋ ਜਿਹੇ ਪ੍ਰੋਵਿੰਸ ਵੀ ਹੈਗੇ। Canada ਵਧੀਆ ਆਪਸ਼ਨ ਇਸ ਟਾਈਮ ਮੇਰੇ ਹਿਸਾਬ ਨਾਲ ਕੋਈ ਨਹੀਂ ਹੈਗੀ।
ਇਹਦੇ ਨਾਲ ਦੇ ਆਪਾਂ ਸਟੱਡੀ ਦੀ ਗੱਲ ਕਰੀਏ ਤੇ ਟੂਰਿਸਟ ਦੇ ਲਈ ਅ, ਅ, ਜੇ ਕਿਸੇ ਨੇ ਅਪਲਾਈ ਕਰਨਾ ਹੁੰਦਾ, ਉਹਦੇ ਲਈ ਵੀ ਕੋਈ ਖ- ਆਇਆ ਕਿ ਕਿ ਉਹਦਾ ਉਸ ਉਸ ਦਾ ਪ੍ਰੋਸੈਸ ਕੀ ਹੈ ਉਹਦਾ?
ਟੂਰਿਸਟ ਵੀਜ਼ੇ ਦੇ ਲਈ ਨਾ ਬਹੁਤ ਥੋੜ੍ਹੇ ਜਿਹੇ ਡਾਕੂਮੈਂਟ ਚਾਹੀਦੇ ਆ, ਜਿਹੜੇ ਆਲਮੋਸਟ ਜੇ ਕੋਈ ਬੰਦਾ ਸਹੀ I T R ਭਰਦਾ, ਪ੍ਰਾਪਰਟੀ ਵੈਲਿਊਏਸ਼ਨ ਸੀ ਏ ਰਿਪੋਰਟ ਸਹੀ ਕਰਦਾ, ਤਾਂ ਵਿਜ਼ਟਰ ਵੀਜ਼ਾ ਜੇ ਤੁਹਾਡਾ Canada ਦੇ ਵਿੱਚ ਕੋਈ ਹੈਗਾ, ਤੁਹਾਨੂੰ ਸਪਾਂਸਰ ਦਿੰਦਾ, ਤਾਂ ਬੜਾ ਈਜ਼ੀ ਹੈ ਇਸ ਟਾਈਮ। ਤੁਸੀਂ ਬੜੇ ਸੌਖੇ ਤਰੀਕੇ ਨਾਲ ਵਿਜ਼ਟਰ ਵੀਜ਼ਾ ਲੈ ਸਕਦੇ ਹੋ Canada ਦਾ।
ਇਹਦੇ ਵਿੱਚ ਹੁਣ ਆਪਣੀ ਸੰਸਥਾ ਵੱਲੋਂ ਅ, ਅ, ਜਿਹੜੀ ਸਟੂਡੈਂਟ ਆਉਂਦਾ ਤੇ ਉਹਨੂੰ ਪਹਿਲ ਦੇ ਆਧਾਰ ਤੇ ਕਿਹੜੀ ਸ- ਅ, ਦੇਸ਼ ਦੀ ਸਲਾਹ ਦਿੱਤੀ ਜਾਂਦੀ ਹੈਗੀ ਆ? ਕਿਉਂਕਿ ਜਿਵੇਂ ਤੁਸੀਂ ਦੱਸਿਆ UK ਵੀ ਹੁਣ ਆਲਮੋਸਟ ਬੰਦ ਹੋਣ ਵਾਲੀ ਹੈ, Australia ਟਫ ਹੈਗਾ, ਅ, Canada ਦੇ ਵਿੱਚ ਥੋੜ੍ਹੀ ਰਾਹਤ ਹੈਗੀ ਹੈ।
ਬਿਲਕੁਲ ਜੀ, ਅਸੀਂ ਇਹੀ ਕਹਿੰਦੇ ਆ ਵੀ ਤੇਰਾਂ ਲੱਖ ਰੁਪਇਆ ਵਧਣ ਨਾਲ ਕੋਈ ਫਰਕ ਨਹੀਂ ਪੈਣਾ। ਤੁਹਾਡੇ ਬੱਚੇ ਦੇ ਕੋਲ ਹੀ ਉਹ ਪੈਸੇ ਰਹਿਣੇ ਆ, ਤੁਹਾਡੀ ਆਪਣੀ ਇਨਵੈਸਟਮੈਂਟ ਆ। ਔਰ ਪ੍ਰੋਫਾਈਲ ਦੀ ਅਸੈਸਮੈਂਟ ਤੋਂ ਬਾਅਦ ਇਹ ਡਿਸੀਜਨ ਲਓ ਕਿ ਕਿਹੜੀ ਕੰਟਰੀ ਤੁਹਾਡੇ ਲਈ ਬੈਸਟ ਆ। ਬਟ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਵੇਖੀਏ ਤਾਂ Canada ਸਭ ਤੋਂ ਬੈਸਟ ਆ।
ਸੋ ਇਹ ਸਨ ਸਿਮਰਨਜੀਤ ਸਿੰਘ ਭੁੱਲਰ, ਉਹਨਾਂ ਵੱਲੋਂ ਬਖੂਬੀ ਜਾਣਕਾਰੀ ਦਿੱਤੀ ਗਈ, ਕਿਉਂਕਿ ਲਗਾਤਾਰ ਕਈ ਅਪਡੇਟ ਵੀ ਆਈਆਂ ਸਨ Australia ਲਈ। ਉਹਨਾਂ ਦੱਸਿਆ ਕਿ ਕਾਫੀ ਪਹਿਲਾਂ ਨਾਲੋਂ ਟਫ ਹੈ। ਦੂਜੀ ਗੱਲ, UK ਲਈ ਵੀ ਕਿਤੇ ਨਾ ਕਿਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਅ, ਜਿਹੜਾ ਅਪਲਾਈ ਨਹੀਂ ਕਰ ਸਕਣਗੇ, ਸਿਰਫ ਇੱਕ ਅ, ਬਚਦਾ ਹੈ ਤਾਂ Canada ਦੀ ਅਪਲਾਈ ਕਰਕੇ ਆਪਣਾ ਜਿਹੜਾ ਵਿਦੇਸ਼ ਜਾਣ ਦਾ ਸੁਨਹਿਰੀ ਭਵਿੱਖ ਬਣਾ ਸਕਦੇ ਆ। ਹਾਲਾਂਕਿ ਫੀਸਾਂ ਦੇ ਵਿੱਚ ਵਾਧਾ ਹੋਇਆ, ਪਰ ਉਸ ਨਾਲ ਉਹ ਬੱਚਿਆਂ ਨੂੰ ਇਹਦੇ ਵਿੱਚ ਫਾਇਦਾ ਹੈ, ਉਹਨਾਂ ਦਾ ਨੁਕਸਾਨ ਨਹੀਂ ਗਾ। ਅ, ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।